ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਇਤਿਹਾਸ ਦੇ ਵਿੱਚੋਂ ਚੌਥੇ ਦਿਨ ਦਾ ਇਤਿਹਾਸ, ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀਆਂ ਯਾਤਰਾਵਾਂ, ਜੈ ਜੈ ਕਾਰ ਕਰੇ ਸਭ ਕੋਈ। ਸ੍ਰੀ ਗੁਰੂ ਨਾਨਕ ਦੇਵ ਜੀ ਦੀ ਅਗੰਮੀ ਜੋਤ ਨੇ ਜਿਸ ਵੀ ਧਰਤੀ ਉੱਤੇ ਚਰਨ ਪਾਏ, ਉਸ ਥਾਂ ਕਣ ਕਣ ਗਿਆਨ ਦਾ ਚਾਨਣ ਹੋ ਗਿਆ। ਸਾਲ 1665 ਈਸਵੀ ਦੇ ਛੇਕੜ ਦੇ ਮਹੀਨਿਆਂ ਦੇ ਵਿੱਚ ਜਦੋਂ ਸਰਦ ਰੁੱਤ ਸ਼ੁਰੂ ਹੋ ਰਹੀ ਸੀ, ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਪਰਿਵਾਰ ਤੇ ਕੁਝ ਸਿੱਖਾਂ ਸਮੇਤ ਪੁਆਧ ਤੇ ਮਾਲਵੇ ਦੀਆਂ ਸੰਗਤਾਂ ਨਾਲ ਵਿਚਰਨ ਲਈ ਰਵਾਨਾ ਹੋਏ। ਇਹ ਯਾਤਰਾ ਕੇਵਲ ਕੋਈ ਸਫ਼ਰ ਨਹੀਂ ਸੀ, ਸਗੋਂ ਇਹ ਤਾਂ ਗੁਰੂ ਅਸਥਾਨਾਂ ਦੇ ਦਰਸ਼ਨ ਦੀਦਾਰੇ ਕਰਨ ਤੇ ਸਿੱਖ ਸੇਵਕਾਂ ਨੂੰ ਗੁਰਸਿੱਖੀ ਦੇ ਵਿੱਚ ਹੋਰ ਪਰਪੱਕ ਕਰਕੇ ਮਨੁੱਖਤਾ ਨੂੰ ਨਿੱਜ ਤੋਂ ਉੱਪਰ ਚੁੱਕਣ, ਸਾਰਿਆਂ ਦੇ ਵਿੱਚ ਰੱਬੀ ਰੂਹ ਦੀ ਪਛਾਣ ਜਗਾਉਣ, ਬਿਪਰਵਾਦੀ ਜੰਜਾਲਾਂ ਤੋਂ ਲੋਕਾਂ ਨੂੰ ਬਚਾਉਣ, ਸਭ ਨੂੰ ਸਾਂਝੇਵਾਲ ਦਾ ਹੋਕਾ ਦੇਣ, ਕਿਰਤ ਦੀ ਮਹਾਨਤਾ ਸਮਝਾਉਣ, ਵੰਡ ਛਕਣ ਦੀ ਪ੍ਰੇਰਣਾ ਦੇਣ, ਨਾਮ ਜਪਣ ਦੀ ਦਾਤ ਬਖਸ਼ਣ ਤੇ ਦਿਲਾਂ ਦਾ ਨਵਾਂ ਰਾਹ ਖੋਜ ਕੇ ਦੇਣ ਵਾਲੀ ਇਹ ਯਾਤਰਾ ਸੀ। ਯਾਤਰਾ ਸ਼ੁਰੂ ਕਰਦੇ ਹੀ ਗੁਰੂ ਜੀ ਨਾਲ ਸ੍ਰੀ ਕਰਤਾਰਪੁਰ ਸਾਹਿਬ ਵਿਖੇ ਦਿੱਲੀ ਦੀ ਸੰਗਤ ਦਾ ਮਿਲਾਪ ਹੋਇਆ। ਉਸ ਸਮੇਂ ਦੇ ਦਿੱਲੀ ਦੇ ਹਾਲਾਤ ਤੇ ਹਕੂਮਤ ਬਾਰੇ ਬਹੁਤ ਕੁਝ ਜਾਣਿਆ। ਉੱਥੋਂ ਗੁਰੂ ਜੀ ਭਰਤਪੁਰ ਤੋਂ ਘਨੌਲੀ ਹੁੰਦੇ ਹੋਏ ਰੋਪੜ, ਜਿੱਥੇ ਹੁਣ ਗੁਰਦੁਆਰਾ ਸਦਾਬਰਤ ਸਾਹਿਬ ਸਥਿਤ ਹੈ, ਤੇ ਫਿਰ ਬ੍ਰਾਹਮਣ ਮਾਜਰਾ, ਬੂਰ ਮਾਜਰਾ, ਦੁੱਗਰੀ, ਕੁਰਾਲੀ ਹੁੰਦੇ ਘੜੂਆਂ ਇੱਕ ਬਾਗ ਦੇ ਵਿੱਚ ਡੇਰੇ ਲਾਏ, ਜਿੱਥੇ ਹੁਣ ਸ਼ਾਨਦਾਰ ਗੁਰੂ ਅਸਥਾਨ ਸੁਸ਼ੋਭਿਤ ਹੈ। ਇਹਨਾਂ ਥਾਵਾਂ ਤੇ ਹਰ ਪਿੰਡ, ਹਰ ਗਲੀ ਦੇ ਵਿੱਚੋਂ ਲੋਕ ਆਪਣੇ ਦੁੱਖੜੇ ਲੈ ਕੇ ਆਉਂਦੇ ਤੇ ਗੁਰੂ ਜੀ ਉਹਨਾਂ ਦੇ ਮਨਾਂ ਦੇ ਅੰਦਰ ਗਿਆਨ ਦਾ ਪ੍ਰਕਾਸ਼ ਕਰ ਸ਼ਾਂਤੀ ਬਖਸ਼ਿਸ਼ ਕਰਦੇ। ਅਨੰਦਪੁਰ ਵਿੱਚ ਹੜ੍ਹ ਦੀ ਮਾਰ ਤੋਂ ਪਿੰਡ ਨੂੰ ਬਚਾਉਣ ਲਈ ਗੁਰੂ ਜੀ ਨੇ ਬੰਨ੍ਹ ਬਣਾਇਆ ਤੇ ਨਦੀ ਦਾ ਰੁੱਖ ਮੁੜਵਾਂ ਕੀਤਾ। ਉੱਥੋਂ ਆਪ ਜੀ ਰੈਲੋਂ ਪਹੁੰਚੇ ਤੇ ਫਿਰ ਪਿੰਡ ਬਹੇੜ, ਇਸ ਪਿੰਡ ਨੂੰ ਹੜ੍ਹ ਦੀ ਮਾਰ ਤੋਂ ਬਚਾਇਆ ਤੇ ਮੁਰਾਕੋਪੁਰ, ਦਾਦੂ ਮਾਜਰਾ, ਭਗੜਾਣਾ, ਆਕੜ ਹੁੰਦੇ ਹੋਏ ਨੌ ਲੱਖੇ ਪੁੱਜੇ, ਜਿੱਥੇ ਇੱਕ ਵਣਜਾਰੇ ਨੇ ਆਪ ਜੀ ਨੂੰ 9 ਟਕੇ ਭੇਂਟ ਕੀਤੇ ਤੇ ਕਿਹਾ, ਇਹ ਤੁੱਛ ਜਿਹੀ ਭੇਟਾ ਹੈ। ਗੁਰੂ ਜੀ ਨੇ ਫਰਮਾਇਆ, ਇਹ 9 ਟਕੇ ਨਹੀਂ, ਸਗੋਂ 9 ਲੱਖ ਦੇ ਸਮਾਨ ਹਨ। ਇਸੇ ਲਈ ਉਸ ਪਿੰਡ ਦਾ ਨਾਮ ਨੌ ਲੱਖਾ ਪੈ ਗਿਆ। ਇੱਥੋਂ ਗੁਰੂ ਜੀ ਟਹਿਲਪੁਰਾ ਹੁੰਦੇ ਹੋਏ ਸੈਫਾਬਾਦ, ਜਿਸ ਨੂੰ ਹੁਣ ਬਹਾਦਰਗੜ੍ਹ ਕਹਿੰਦੇ ਆ, ਉੱਥੇ ਪਹੁੰਚੇ। ਇੱਥੋਂ ਦਾ ਨਵਾਬ ਔਰੰਗਜ਼ੇਬ ਦਾ ਨਜ਼ਦੀਕੀ ਰਿਸ਼ਤੇਦਾਰ ਸੀ, ਜੋ ਅਗਲ ਵਾਢੀ ਲੈਣ ਆਇਆ। ਸੈਫਾਬਾਦ ਤੋਂ ਗੁਰੂ ਜੀ ਪਿੰਡ ਲਹਿਲ, ਅਜੋਕਾ ਪਟਿਆਲਾ ਦਾ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ, ਅਲਵਰਖ ਸੰਗਰੂਰ ਨੇੜੇ, ਗਾਗਾ ਹੁੰਦੇ ਹੋਏ ਸਮਾਣਾ ਪਹੁੰਚੇ।
ਇਸ ਜਗ੍ਹਾ ਹੁਣ ਗੁਰੂ ਘਰ ਥੜਾ ਸਾਹਿਬ ਸੁਸ਼ੋਭਿਤ ਹੈ। ਇੱਥੋਂ ਗੁਰੂ ਜੀ ਮੂਲੋਵਾਲ ਪਹੁੰਚੇ, ਜਿੱਥੋਂ ਦਾ ਪਾਣੀ ਖਾਰਾ ਸੀ। ਗੁਰੂ ਜੀ ਨੇ ਪੁਰਾਣਾ ਖੂਹ ਸਾਫ਼ ਕਰਵਾਇਆ ਤੇ ਪਾਣੀ ਭਰਨ ਦੇ ਲਈ ਕਿਹਾ। ਹੁਣ ਇਹ ਪਾਣੀ ਮਿੱਠਾ ਨਿਕਲਿਆ। ਗੁਰੂ ਜੀ ਕੁਝ ਦਿਨ ਇੱਥੇ ਰਹੇ ਤੇ ਇੱਕ ਸਿੱਖ ਭਾਈ ਨਾਨੂ ਜੀ ਨੂੰ ਮੰਜੀ ਬਖਸ਼ੀ। ਇੱਥੋਂ ਗੁਰੂ ਜੀ ਨੇ ਸੇਖਾ ਹੁੰਦੇ ਹੋਏ ਇੱਕ ਜੰਗਲ ਦੇ ਵਿੱਚ ਡੇਰਾ ਕੀਤਾ, ਜਿੱਥੇ ਹੁਣ ਇੱਕ ਪਿੰਡ ਹੈ ਕੱਟੂ। ਇੱਥੇ ਗੁਰੂ ਜੀ ਨੇ ਭਾਈ ਧਿਆਨਾ ਜੀ ਨੂੰ ਤਾਰਿਆ ਤੇ ਫਿਰ ਕੱਟੂ, ਭੈਣੀ, ਫਰਮਾਹੀ ਤੋਂ ਹੁੰਦੇ ਹੋਏ ਹੰਡਿਆਏ ਪਹੁੰਚੇ। ਇਸ ਜਗ੍ਹਾ ਤੇ ਉਸ ਸਮੇਂ ਤਪਾਲੀ ਰੋਗ ਫੈਲਿਆ ਹੋਇਆ ਸੀ। ਇਸ ਨਾਲ ਗਲੇ ਦੇ ਵਿੱਚ ਫੋੜਾ ਹੋ ਕੇ ਕੰਬਣੀ ਨਾਲ ਬੁਖਾਰ ਹੋ ਜਾਂਦਾ ਸੀ। ਗੁਰੂ ਜੀ ਨੇ ਇਸ ਦੇ ਇਲਾਜ ਦੇ ਲਈ ਅਸੀਸ ਦਿੱਤੀ। ਇੱਥੋਂ ਗੁਰੂ ਜੀ ਨੇ ਧੌਲੇ ਵੱਲ ਚਾਲੇ ਪਾਏ। ਧੌਲੇ ਹੁਣ ਗੁਰਦੁਆਰਾ ਮਾੜੀਸਰ ਗੁਰੂ ਜੀ ਦੀ ਯਾਦ ਵਿੱਚ ਸਥਿਤ ਹੈ। ਗੁਰੂ ਜੀ ਸੋਹੀਵਾਲ ਢਾਬ ਹੁੰਦੇ ਹੋਏ ਭੂੰਦੜ ਪਹੁੰਚੇ। ਇੱਥੇ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੈ। ਉੱਥੋਂ ਤਪਾ ਤੇ ਫਿਰ ਰੱਲੇ ਤੋਂ ਬਾਹਰ-ਬਾਹਰ ਡੇਰਾ ਕੀਤਾ। ਕਹਿੰਦੇ ਆ ਕਿ ਉੱਥੇ ਹੀ ਸੁਲਤਾਨੀਆਂ ਦਾ ਭਤੀਜਾ ਜੋਗਾ ਮਸਤ ਰਹਿੰਦਾ ਸੀ। ਗੁਰੂ ਜੀ ਨੇ ਬਚਨ ਕੀਤਾ, ਜੋਗਾ ਆਪਣੇ ਜੋਗਾ, ਭਾਵ ਇਹ ਕਿਸੇ ਦੇ ਕੰਮ ਆਉਣ ਜੋਗਾ ਨਹੀਂ ਹੈ। ਗੁਰੂ ਜੀ ਨੇ ਇਹ ਬਚਨ ਜਦੋਂ ਜੋਗੇ ਨੂੰ ਪਤਾ ਚੱਲੇ ਤਾਂ ਉਹ ਆਪ ਜੀ ਪਾਸ ਪਹੁੰਚਿਆ। ਗੁਰੂ ਜੀ ਨੇ ਉਸ ਨੂੰ ਕਿਹਾ ਕਿ ਇੱਥੇ ਨਗਰ ਵਸਾ ਲਓ, ਪਿੰਡ ਬਰਕਤ ਵਾਲਾ ਹੈ ਤੇ ਅਜਿੱਤ ਹੋਵੇਗਾ। ਅੱਜ ਕੱਲ੍ਹ ਇੱਥੇ ਬਹੁਤ ਵੱਡਾ ਪਿੰਡ ਹੈ ਜੋਗਾ, ਇਸ ਨੂੰ ਜੋਗਾ ਰੱਲਾ ਵੀ ਆਖਿਆ ਜਾਂਦਾ ਹੈ। ਜੋਗੇ ਨੂੰ ਵਰ ਦੇ ਕੇ ਗੁਰੂ ਜੀ ਭੋਪਾਲ ਨਗਰ ਆਏ, ਜਿੱਥੇ ਪਿੰਡ ਭੂੰਦੜ ਦੀ ਸਾਰੀ ਵਸੋਂ ਦਰਸ਼ਨਾਂ ਲਈ ਆਈ ਸੀ। ਭੋਪਾਲ ਤੋਂ ਖੀਵਾ ਵੱਡਾ ਹੁੰਦੇ ਹੋਏ ਸਮਰਾਵਾਂ ਨਗਰ ਦੇ ਵਿੱਚ ਅਟਕ ਗਏ। ਕਾਬਲ ਤੋਂ ਗੁਰੂ ਜੀ ਦੇ ਦਰਸ਼ਨਾਂ ਲਈ ਸ੍ਰੀ ਅਨੰਦਪੁਰ ਸਾਹਿਬ ਪਹੁੰਚੀ ਸੰਗਤ ਇੱਥੇ ਆਪ ਜੀ ਨੂੰ ਮਿਲੀ। ਗੁਰੂ ਜੀ ਨੇ ਸੰਗਤ ਨੂੰ ਚੰਗੇ ਆਚਰਣ ਦੇ ਵਿੱਚ ਰਹਿਣ ਦਾ ਉਪਦੇਸ਼ ਦਿੱਤਾ। ਇੱਥੇ ਭੀਖੀ ਦਾ ਚੌਧਰੀ ਦੇਸੂ, ਜੋ ਕਿ ਧਰਮ ਛੱਡ ਕੇ ਸ਼ਰ੍ਹਾ ਅਨੁਸਾਰ ਚੱਲਣ ਲੱਗ ਪਿਆ ਸੀ, ਗੁਰੂ ਜੀ ਦੇ ਦਰਸ਼ਨਾਂ ਨੂੰ ਆਇਆ, ਜਿਸ ਨੂੰ ਗੁਰੂ ਜੀ ਨੇ ਹਿੰਦੂ ਭਰਾਵਾਂ ਨਾਲ ਨਿਆਂ ਕਰਨ ਦੀ ਸਿੱਖਿਆ ਦਿੱਤੀ। ਇਸ ਤੋਂ ਬਾਅਦ ਗੁਰੂ ਜੀ ਪਿੰਡ ਗੰਡੂਆਂ ਦੇ ਸਿੱਖ ਭਾਈ ਮੁਗਲੂ ਦੇ ਘਰ ਪਹੁੰਚੇ, ਜਿਸ ਨੇ ਗੁਰੂ ਹਰਗੋਬਿੰਦ ਸਾਹਿਬ ਵੱਲੋਂ ਯੁੱਧ ਵਿੱਚ ਭਾਗ ਲਿਆ ਸੀ ਤੇ ਹੁਣ ਆਪਣੇ ਅੰਤਮ ਸਮੇਂ ਵਿੱਚ ਗੁਰੂ ਜੀ ਦੇ ਦਰਸ਼ਨਾਂ ਦੀ ਉਡੀਕ ਕਰ ਰਿਹਾ ਸੀ। ਗੁਰੂ ਜੀ ਨੇ ਉਸ ਨੂੰ ਨਿਹਾਲ ਕੀਤਾ ਤੇ ਅੱਗੇ ਪਿੰਡ ਧਲੇਊ ਜਾ ਪਹੁੰਚੇ। ਦੱਸਿਆ ਜਾਂਦਾ ਕਿ ਇੱਥੇ ਹੀ ਇੱਕ ਸਾਧੂ ਤੁਲਸੀਦਾਸ ਆਪਣੇ ਅੰਤਮ ਸਮੇਂ ਗੁਰੂ ਜੀ ਦੇ ਦਰਸ਼ਨਾਂ ਦੀ ਉਡੀਕ ਦੇ ਵਿੱਚ ਸੀ। ਗੁਰੂ ਜੀ ਨੇ ਉਸ ਨੂੰ ਵੀ ਜ਼ਿੰਦਗੀ ਦੀਆਂ ਅਵਸਥਾਵਾਂ ਦੇ ਵਿੱਚੋਂ ਉੱਚਾ ਹੋਣ ਦਾ ਵੱਲ ਦੱਸਿਆ। ਗੁਰੂ ਜੀ ਸਮਾਣਾ, ਸ਼ਾਹਪੁਰ ਤੇ ਲਾਗਲੇ ਪਿੰਡਾਂ ਦੇ ਵਿੱਚੋਂ ਬਖਸ਼ਿਸ਼ਾਂ ਕਰਦੇ ਅਲੀ ਸ਼ੇਰ ਕਲਾਂ ਪਹੁੰਚੇ। ਇਹ ਪਿੰਡ ਧੀਆਂ ਦੇ ਵਪਾਰ ਦੇ ਲਈ ਪ੍ਰਚਲਿਤ ਸੀ। ਗੁਰੂ ਜੀ ਨੇ ਲੋਕਾਂ ਨੂੰ ਅਜਿਹਾ ਕਰਨ ਤੋਂ ਵਰਜਿਆ ਤੇ ਬੱਚੀਆਂ ਨੂੰ ਸਤਿਕਾਰ ਨਾਲ ਵਿਆਹੁਣ ਦਾ ਉਪਦੇਸ਼ ਦਿੱਤਾ। ਇਥੋਂ ਆਪ ਜੀ ਖਿਆਲਾ, ਖਾਨ ਪਿੰਡ, ਮੌੜ, ਡਿੱਖ, ਸਾਬੋ ਕੀ ਤਲਵੰਡੀ, ਬਰਾ, ਬਛੁਆਣਾ ਤੇ ਦਰਿਆ ਸਰਸਵਤੀ ਤੋਂ ਪੱਤਣ ਪਾਰ ਕਰਕੇ ਤਪਦੀਆਂ ਰੂਹਾਂ ਨੂੰ ਠਾਰਨ ਦੇ ਲਈ ਧਮਤਾਨ ਸਾਹਿਬ ਵੱਲ ਚਾਲੇ ਪਾਏ। ਧਮਤਾਨ, ਜਿੱਥੇ ਹੁਣ ਗੁਰਦੁਆਰਾ ਸਾਹਿਬ ਧਮਤਾਨ ਸਾਹਿਬ ਸੁਭਾਇਮਾਨ ਹੈ, ਵਿਖੇ ਗੁਰੂ ਸਾਹਿਬ ਜੀ ਨੂੰ ਔਰੰਗਜ਼ੇਬ ਦੇ ਸਿਪਾਹੀਆਂ ਨੇ ਬੰਦੀ ਬਣਾ ਲਿਆ ਤੇ ਦਿੱਲੀ ਲਿਜਾਇਆ ਗਿਆ। ਇਸ ਸਮੇਂ ਮੁਗਲ ਬਾਦਸ਼ਾਹ ਔਰੰਗਜ਼ੇਬ ਨੇ ਰਾਜਾ ਰਾਮ ਸਿੰਘ ਨੂੰ ਅਸਾਮ ਉੱਤੇ ਹਮਲਾ ਕਰਨ ਲਈ ਕਿਹਾ। ਇਸ ਤੋਂ ਪਹਿਲਾਂ ਮੀਰ ਜੁਮਲਾ ਅਧੀਨ ਮੁਗਲ ਸੈਨਾ ਨੇ ਅਸਾਮ ਉੱਤੇ ਹਮਲਾ ਕੀਤਾ ਸੀ, ਜੋ ਅਸਫਲ ਰਿਹਾ ਸੀ। ਅਸਾਮ ਉੱਤੇ ਹਮਲਾ ਮੌਤ ਸਹੇੜਨ ਤੋਂ ਘੱਟ ਨਹੀਂ ਸੀ। ਰਾਜਾ ਰਾਮ ਸਿੰਘ ਨੂੰ ਇਸ ਚਿੰਤਾ ਵਿੱਚ ਵੇਖ ਕੇ ਉਸ ਦੀ ਸਭ ਤੋਂ ਵੱਡੀ ਰਾਣੀ ਨੇ ਉਸ ਨੂੰ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਤੋਂ ਮਦਦ ਲੈਣ ਲਈ ਕਿਹਾ। ਰਾਜਾ ਰਾਮ ਸਿੰਘ ਨੇ ਗੁਰੂ ਸਾਹਿਬ ਜੀ ਨੂੰ ਆਪਣੀ ਪਰੇਸ਼ਾਨੀ ਦੱਸੀ ਤੇ ਗੁਰੂ ਸਾਹਿਬ ਜੀ ਤੋਂ ਭਰੋਸਾ ਮਿਲਣ ਤੋਂ ਬਾਅਦ ਰਾਜਾ ਰਾਮ ਸਿੰਘ ਨੇ ਔਰੰਗਜ਼ੇਬ ਅੱਗੇ ਗੁਰੂ ਜੀ ਨੂੰ ਰਿਹਾ ਕਰਨ ਦੀ ਬੇਨਤੀ ਕੀਤੀ। ਗੁਰੂ ਸਾਹਿਬ ਜੀ ਰਿਹਾਈ ਤੋਂ ਉਪਰੰਤ ਦਿੱਲੀ ਤੋਂ ਪੂਰਬੀ ਭਾਰਤ ਵੱਲ ਚੱਲ ਪਏ। ਆਪ ਮਥੁਰਾ, ਆਗਰਾ, ਇਟਾਵਾ, ਕਾਨਪੁਰ, ਲਖਨਊ, ਫਤਿਹਪੁਰ ਆਦਿ ਸ਼ਹਿਰਾਂ ਦੇ ਵਿੱਚੋਂ ਦੀ ਹੁੰਦੇ ਹੋਏ ਇਲਾਹਾਬਾਦ, ਪ੍ਰਯਾਗ ਉੱਥੇ ਪਹੁੰਚੇ ਤੇ ਇੱਥੇ ਕੁਝ ਸਮਾਂ ਰਹੇ, ਜਿੱਥੇ ਅੱਜ ਕੱਲ੍ਹ ਗੁਰਦੁਆਰਾ ਸਾਹਿਬ ਸਥਾਪਿਤ ਹੈ। ਇਲਾਹਾਬਾਦ ਦੇ ਪਿੱਛੋਂ ਮਿਰਜ਼ਾਪੁਰ ਹੁੰਦੇ ਹੋਏ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਬਨਾਰਸ ਪਹੁੰਚੇ, ਜਿੱਥੇ ਉਹ 2 ਹਫ਼ਤੇ ਰਹੇ। ਇੱਥੇ ਯਾਦਗਾਰ ਵਜੋਂ ਬਹੁਤ ਸੁੰਦਰ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੈ, ਜਿਸ ਦਾ ਨਾਮ ਗੁਰਦੁਆਰਾ ਨੀਚੀ ਬਾਗ ਬੜੀ ਸੰਗਤ ਸਾਹਿਬ ਹੈ। ਬਨਾਰਸ ਤੋਂ ਗੁਰੂ ਜੀ ਸਾਸਾਰਾਮ ਗਏ। ਇੱਥੇ ਗੁਰੂ ਸਾਹਿਬ ਦਾ ਇੱਕ ਸ਼ਰਧਾਲੂ ਤੇ ਮਸ਼ਹੂਰ ਪ੍ਰਚਾਰਕ ਚਾਚਾ ਫੱਗੂ ਮੱਲ ਰਹਿੰਦਾ ਸੀ। ਸਾਸਾਰਾਮ ਸ਼ਹਿਰ ਵਿੱਚ ਅੱਜ ਕੱਲ੍ਹ ਤਿੰਨ ਗੁਰਦੁਆਰੇ ਸਥਾਪਿਤ ਹੈ। ਗੁਰੂ ਜੀ ਸਾਸਾਰਾਮ ਤੋਂ ਬੋਧ ਗਿਆ, ਜੋ ਕਿ ਬੁੱਧ ਅਤੇ ਹਿੰਦੂ ਧਰਮ ਦਾ ਵੱਡਾ ਕੇਂਦਰ ਸੀ, ਹੁੰਦੇ ਹੋਏ ਪਟਨਾ ਸਾਹਿਬ ਪਹੁੰਚੇ। ਇੱਥੇ ਮਾਤਾ ਗੁਜਰੀ ਜੀ ਤੇ ਪਰਿਵਾਰ ਦੇ ਹੋਰ ਮੈਂਬਰ, ਜਿਵੇਂ ਕਿ ਮਾਤਾ ਨਾਨਕੀ ਜੀ ਤੇ ਮਾਤਾ ਗੁਜਰੀ ਜੀ ਦੇ ਭਰਾਤਾ ਕਿਰਪਾਲ ਚੰਦ ਜੀ ਆਦਿ ਨੂੰ ਇੱਥੇ ਹੀ ਛੱਡ ਕੇ ਢਾਕਾ ਵੱਲ ਚਾਲੇ ਪਾਏ। ਮਾਤਾ ਗੁਜਰੀ ਜੀ ਨੇ ਬਾਅਦ ਦੇ ਵਿੱਚ ਇਸੇ ਸਥਾਨ ਤੇ ਬਾਲਕ ਗੋਬਿੰਦ ਰਾਏ ਜੀ ਨੂੰ ਜਨਮ ਦਿੱਤਾ, ਜੋ ਕਿ ਬਾਅਦ ਦੇ ਵਿੱਚ ਸ੍ਰੀ ਦਸ਼ਮੇਸ਼ ਗੁਰੂ ਗੋਬਿੰਦ ਸਿੰਘ ਜੀ ਕਹਾਏ। ਅਸਾਮ ਵੱਲ ਜਾਂਦੇ ਹੋਇਆਂ ਰਾਜਾ ਰਾਮ ਸਿੰਘ ਵੀ ਪਟਨਾ ਵਿਖੇ ਨੌਵੇਂ ਪਾਤਸ਼ਾਹ ਨੂੰ ਮਿਲਿਆ ਤੇ ਉਸ ਨੇ ਗੁਰੂ ਜੀ ਨੂੰ ਨਾਲ ਚੱਲਣ ਲਈ ਬੇਨਤੀ ਕੀਤੀ, ਜਿਸ ਪਿੱਛੋਂ ਆਪ ਢਾਕੇ ਵੱਲ ਜਾਣ ਲਈ ਬਾੜ ਨਗਰ ਹੁੰਦੇ ਹੋਏ ਮੁੰਗੇਰ ਪਹੁੰਚੇ।
ਇੱਥੇ ਗੁਰੂ ਸਾਹਿਬ ਜੀ ਦੀ ਯਾਦ ਦੇ ਵਿੱਚ ਗੁਰਦੁਆਰਾ ਸਾਹਿਬ ਸਥਿਤ ਹੈ, ਜਿੱਥੇ ਇੱਕ ਪੁਰਾਣਾ ਮੰਜਾ ਵੀ ਹੈ, ਜਿਸ ਉੱਤੇ ਗੁਰੂ ਸਾਹਿਬ ਜੀ ਆਰਾਮ ਕਰਿਆ ਕਰਦੇ ਸਨ। ਮੁੰਗੇਰ ਤੋਂ ਭਾਗਲਪੁਰ ਹੁੰਦੇ ਹੋਏ ਗੁਰੂ ਜੀ ਕੰਤ ਨਗਰ ਪਹੁੰਚੇ ਅਤੇ ਇੱਥੋਂ ਅੱਗੇ ਰਾਜ ਮਹਿਲ ਪਹੁੰਚੇ। ਇਸ ਅਸਥਾਨ ਤੇ ਸ੍ਰੀ ਗੁਰੂ ਨਾਨਕ ਸਾਹਿਬ ਜੀ ਵੀ ਆਪਣੀ ਉਦਾਸੀ ਦੌਰਾਨ ਇੱਥੇ ਆਏ ਸਨ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ 3 ਦਿਨ ਰਾਜ ਮਹਿਲ ਠਹਿਰੇ। ਇੱਥੋਂ ਗੁਰੂ ਜੀ ਮਲਾਦਾ, ਮੁਰਸ਼ਿਦਾਬਾਦ ਆਦਿ ਹੁੰਦੇ ਹੋਏ ਢਾਕਾ ਪਹੁੰਚੇ। ਢਾਕਾ ਤੋਂ ਗੁਰੂ ਸਾਹਿਬ ਜੀ ਰਾਜਾ ਰਾਮ ਸਿੰਘ ਨਾਲ ਅਸਾਮ ਵੱਲ ਚਾਲੇ ਪਾਏ ਤੇ ਧੁਬਰੀ ਪਹੁੰਚੇ। ਅਸਾਮ ਦੇ ਰਾਜੇ ਤੇ ਰਾਜਾ ਰਾਮ ਸਿੰਘ ਦੀਆਂ ਸੈਨਾਵਾਂ ਦੇ ਵਿੱਚ ਬੜਾ ਘਮਸਾਣ ਦਾ ਯੁੱਧ ਹੋ ਚੁੱਕਿਆ ਸੀ, ਜਿਸ ਉਪਰੰਤ ਗੁਰੂ ਜੀ ਦੀ ਸਾਲਸੀ ਸਦਕਾ ਦੋਨੋਂ ਰਾਜਿਆਂ ਦੇ ਵਿੱਚ ਸੁਲ੍ਹਾ ਹੋਈ। ਰਾਜਾ ਚਕਰਧਵਜ ਸਿੰਘ ਦੇ ਸੱਦੇ ਤੇ ਗੁਰੂ ਜੀ ਗੁਹਾਟੀ ਤੇ ਤੇਜਪੁਰ ਗਏ। ਉੱਥੋਂ ਗੁਰੂ ਸਾਹਿਬ ਜੀ ਢਾਕਾ, ਮਿਦਨਾਪੁਰ, ਬਾਲੇਸ਼ਵਰ, ਰੂਪਸਾ, ਬਿਸ਼ਨੂਪੁਰ, ਬਾਂਕੁਰਾ, ਗੋਮੋਹ ਤੇ ਗਿਆ ਰਾਹੀਂ ਵਾਪਸ ਪਟਨਾ ਪਹੁੰਚੇ। ਇਹ ਯਾਤਰਾ ਕੇਵਲ ਧਰਤੀ ਦੇ ਰਾਹਾਂ ਦੀ ਨਹੀਂ ਸੀ, ਇਹ ਤਾਂ ਮਨੁੱਖਤਾ ਦੇ ਦਿਲਾਂ ਦੇ ਰਾਹ ਖੋਲ੍ਹਣ ਵਾਲੀ ਸੀ। ਹਰ ਪਿੰਡ, ਹਰ ਨਗਰ ਅੱਜ ਵੀ ਗੁਰੂ ਜੀ ਦੇ ਪਵਿੱਤਰ ਚਰਨ ਛੋਹ ਪ੍ਰਾਪਤ ਅਸਥਾਨਾਂ ਨੂੰ ਹਰ ਰੋਜ਼ ਨਤਮਸਤਕ ਹੋ ਕੇ ਜੈ ਜੈਕਾਰ ਕਰ ਰਹੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।